ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਤੇ ਮੋਗੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਪੈਂਦਾ ਮਨਮੱਤਾ ਨਗਰ ਪਿੰਡ ਜੋਗੇ ਵਾਲੇ ਦੇ ਵਿੱਚ ਮੈਂ ਇਸ ਟਾਈਮ ਸਥਿਤ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਬਾਈ ਹੁਣਾਂ ਦੇ ਫਿਲਮਾਉਣੇ ਆ ਮਿੱਤਰੋ, ਤਿੰਨੇ ਗਾਵਾਂ ਹੋਣਗੀਆਂ। ਇੱਕ ਵੈੜ ਬਿਲਕੁਲ ਤਾਜ਼ੀ ਸੂਈ, ਸੁਬਾਹ ਨੇ ਬੱਚੇ ਨੂੰ ਜਨਮ ਦਿੱਤਾ ਮਿੱਤਰੋ। ਇੱਕ ਗਾਂ ਹੋਰ ਆ, ਉਹਦੇ ਬੱਚਾ ਹੈ ਨਹੀਂ ਪਰ ਦੁੱਧ ਉਹਦੇ ਥੱਲੇ ਵੀ ਚੰਗਾ ਵਾ ਮਿੱਤਰੋ। ਆਓ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਜੀ, ਠੀਕ ਹੈ ਕਰ।
ਸੇਤਾ ਦੇ ਪਰਿਵਾਰ ਜੀ ਓਕੇ ਆ ਜਮਾਂ ਘਰ ਬਾਰ ਜੀ?
ਹਾਂਜੀ ਹਾਂਜੀ
ਅੱਛਾ ਬਾਈ, ਜਾਨਵਰ ਅੱਜ ਤਿੰਨ ਆ ਹਨਾ?
ਹਾਂਜੀ, ਤਿੰਨ ਜੀ।
ਆਪਾਂ ਆ ਪਹਿਲੇ ਨੰਬਰ ਦੀ ਗਾਂ ਤੋਂ ਸ਼ੁਰੂਆਤ ਕਰ ਲਈਏ। ਕਿੰਨਵਾਂ ਸੂਆ ਸੂਈ ਆ ਬਾਈ?
ਇਹ ਬਾਈ ਦੂਜਾ ਸੂਆ ਸੂਈ ਹੈ।
ਅੱਛਾ, ਕਦੋਂ ਸੂਈ ਆ ਮਹਾਰਾਜ?
ਇਹ ਸੁਬਾਹ ਸੂਈ ਹੈ ਜੀ ਦੋ ਢਾਈ ਵਜੇ।
ਦੋ ਵਜੇ ਢਾਈ ਵਜੇ। ਜੇਰ ਜੂਰ ਪਾਤੀ ਇਹਨੇ?
ਹਾਂਜੀ, ਦੇਰ ਦੀ ਡਾਨਾ ਜੀ।
ਠੀਕ ਆ ਬਾਈ ਜੀ।
ਹਾਂਜੀ, ਵੱਛਾ ਜੀ।
ਬੱਚਾ ਦੇਗੀ ਕਿ ਬੱਚੀ? ਬੱਚਾ ਪਹਿਲ ਬਣ ਦੇਗੀ ਹੈ।
ਹਾਂਜੀ,
ਠੀਕ ਹੈ। ਕਿੰਨੀ ਕੁ ਬੋਲੀ ਕੱਢੀ ਇਹਦੇ ਥੱਲੋਂ?
ਸੱਤ ਕਿਲੋ ਕੱਢਾ ਜੀ ਸੁਬਾਹ ਸ਼ਾਮ ਦਾ।
ਸੱਤ ਕਿਲੋ ਕੱਢਿਆ।
ਹਾਂਜੀ,
ਅੱਛਾ, ਕਿੰਨਾ ਦੁੱਧ ਦਿੰਦੀ ਆ ਪੀਕ ਲੈਵਲ ਦਾ ਐਂਡ ਜਮਾ ਜਿਹੜਾ?
ਪੰਦਰਾਂ ਲੀਟਰ ਦਾ ਜੀ।
ਪੰਦਰਾਂ ਲੀਟਰ ਸੂਏ ਦਾ ਦੁੱਧ ਦੇ ਦਿੰਦੀ ਆ ਡੰਗ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਦੋਵਾਂ ਡੰਗਾਂ ਦਾ ਮਾਰਾ ਦਿਨ ਦਾ ਚੌਵੀ ਘੰਟਿਆਂ ਦਾ ਦੇ ਦਿੰਦੀ ਆ ਦੁੱਧ ਦਿਨ।
ਹਾਂਜੀ ਹਾਂਜੀ,
ਠੀਕ ਆ ਬਾਈ। ਅੱਛਾ, ਤੇ ਚੋਣ ਚਾਣ ਨੂੰ ਠੰਡੀ ਆ ਜੀ?
ਪੂਰੀ ਠੰਡੀ ਹੈ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਇਹ ਘਰੇ ਰੱਖਣ ਵਾਲਾ ਕੋਈ ਲੈ ਜੇ, ਲੰਬਾ ਤਾਂ ਨਹੀਂ?
ਨਹੀਂ ਕੋਈ ਲਾਂਭਾ ਨਹੀਂ ਗਈ।
ਠੀਕ, ਯਾਦ ਕਰੂਗਾ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਦੁੱਧ ਵੀ ਫੈਟ ਵਾਲਾ ਹੋਊਗਾ ਇਹਦਾ ਹਨਾ ਬਾਈ?
ਹਾਂਜੀ ਹਾਂਜੀ, ਦੁੱਧ ਵਧੀਆ ਜੀ।
ਮਤਲਬ ਪੰਜ ਸਾਢੇ ਚਾਰ ਪੰਜ ਫੈਟ ਆਉਂਦੀ ਹੋਊਗੀ।
ਹਾਂਜੀ ਹਾਂਜੀ, ਆਊਗੀ।
ਠੀਕ ਆ ਬਾਈ। ਇਹਦਾ ਰੇਟ ਬਾਈ ਕੀ ਰਹੂਗਾ ਫਿਰ ਮਹਾਰਾਜ?
ਮੁੱਲ ਪੰਤਾਲੀ ਹਜ਼ਾਰ ਰੁਪਈਆ ਕਰਦੇ ਜੀ।
ਦੇਣ ਲੈਣ ਵਾਲਾ ਕਾਟੇ ਬਾਟੇ ਕਰਕੇ ਜਿਸ ਨੂੰ ਤੂੰ ਹੀ ਦੱਸ ਦੇ ਜਿਸ ਨੂੰ ਹੈ।
ਤੁਸੀਂ ਦੱਸ ਦਿਓ। ਨਹੀਂ, ਦੱਸ ਦੇ, ਦੱਸ ਦੇ।
ਨਹੀਂ, ਮੈਂ ਕੁਛ ਨਹੀਂ ਕਹਿਣਾ ਤੈਨੂੰ, ਬਸ ਠੀਕ ਆ ਯਾਰ, ਮਾਣ ਤਾਣ ਤਾਂ ਕਰ ਦੇਗਾ ਹੁਣ ਲੈ ਕੇ।
ਚਾਲੀ ਦੀ ਦੇ ਦਿਆਂਗੇ। ਹਾਂ, ਕਰ ਦਿਆਂਗੇ, ਕਰ ਦਿਆਂਗੇ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਤਾਜੀ ਸੂਈ ਆ ਬਿਲਕੁਲ, ਵੱਛਾ ਮਗਰ ਆ। ਇਹੋ ਜੀ ਵੈੜ ਲੈ ਕੇ ਪੰਦਰਾਂ ਕਿਲੋ ਦੁੱਧ ਟਿਕਾਣੇ ਤੇ ਚੋਈ ਜਾਇਆ ਜੇ। ਪੈਂਤੀ ਹਜ਼ਾਰ ਦੀ, ਜਿੰਨੂੰ ਮਰਜ਼ੀ ਤੋਕੜ ਗੱਭਣ ਕਰਕੇ ਫੇਰ ਫੜਾ ਦਿਆ ਜੇ ਬਾਈ। ਹੁਣ ਉਹਨਾਂ ਸੱਜਰ ਤੇ ਗਾਹ ਨਹੀਂ ਪੈਣਾ ਜਿੰਨਾ ਇਹਦਾ ਤੋਕੜ ਗੱਭਣ ਤੇ ਪੈ ਜਾਣਾ, ਕਿਉਂਕਿ ਇਹਨੂੰ ਚੁਆਈ ਹੋਈ ਹੋਈ ਆ, ਸੱਤ ਕਿਲੋ ਬੋਲੀ ਨਿਕਲੀ ਹੋਈ ਆ ਇਹਦੇ ਥੱਲੋਂ, ਤਾਂ ਕਰਕੇ ਇਹਦਾ ਲੇਵਾ ਤੁਹਾਨੂੰ ਥੋੜਾ ਜਿਹਾ ਘੱਟ ਦਿਖੂ। ਜੋਬਨ ਬੜਾ ਵੈੜ ਦੇ, ਥਣ ਬਹੁਤ ਚੰਗਾ ਲੱਗਾ ਹੋਇਆ, ਵੱਛਾ ਇਹਦੇ ਮਗਰ ਆ ਮਿੱਤਰੋ। ਬਿਲਕੁਲ ਵਾਜਬ ਰੇਟ ਦੇ ਉੱਤੇ ਗਾਂ ਤੁਹਾਨੂੰ ਮਿਲਣ ਲੱਗੀ ਹੈ ਪਹਿਲੇ ਨੰਬਰ ਵਾਲੀ। ਅੱਛਾ, ਦੋ ਨੰਬਰ ਵਾਲੀ ਗਾਂ ਜਿਹੜੀ ਮਹਾਰਾਜ ਜੀ?
ਉਹ ਬਈ ਮਹੀਨਾ ਹੋ ਗਿਆ ਸੂਈ ਨੂੰ ਜੀ।
ਠੀਕ ਆ, ਬੱਚਾ ਹੁੰਦਾ ਜੀ?
ਬੱਚਾ ਹੈ ਨਹੀਂ ਗਈ, ਵੱਛੀ ਸੀਗੀ ਜੀ।
ਠੀਕ ਆ, ਬੱਚਾ ਹੀ ਕਿ ਬੱਚੀ ਮਗਰ ਮਰ ਗਈ?
ਹਾਂਜੀ,
ਠੀਕ ਆ ਬਾਈ। ਚੋਣ ਨੂੰ ਠੰਡੀ ਆ ਜੀ ਉਹ?
ਪੂਰੀ ਠੰਡੀ ਹੈ ਜੀ।
ਠੀਕ ਹੈ। ਕਿੰਨਾ ਦੁੱਧ ਤੇ ਚੱਲਦੀ ਆ ਹੁਣ?
ਚੌਦਾਂ ਲੀਟਰ ਹੈ ਜੀ ਹੁਣ।
ਚੌਦਾਂ ਲੀਟਰ।
ਹਾਂਜੀ,
ਠੀਕ ਆ ਬਾਈ। ਤੇ ਸੀਲ ਠੰਡੀ ਵਾ ਮਹਾਰਾਜ?
ਪੂਰੀ ਠੰਡੀ ਹੈ ਜੀ।
ਠੀਕ ਆ ਜੀ। ਇਹ ਕਿੰਨੇ ਦੀ ਦੇ ਦਈਏ ਮਹਾਰਾਜ?
ਇਹ ਦੇਣ ਲੈਣਾ ਪੈਂਤੀ ਹਜ਼ਾਰ ਰੁਪਇਆ ਮੁੱਲ ਕਰਦੇ ਜੀ।
ਘਾਟੇ ਬਾਟੇ ਕਰਕੇ ਜਮਾ ਕਿੰਨਾ ਕੁ ਕਰ ਦਿਆਂਗੇ?
ਹਾਂਜੀ, ਮਾਨ ਤਾਨ ਫੁੱਲ ਕਰ ਦਿਆਂਗੇ। ਤੇਤੀ ਦੀ ਦੇ ਦਿਆਂਗੇ।
ਤੇਤੀ ਦੀ?
ਹਾਂਜੀ,
ਮੈਂ ਤੀਹ ਕੁ ਦੀ ਝਾਕਾ ਵੀ ਵੱਟਿਆ ਜਾਵੇ ਹਨਾ।
ਦੇ ਦਿਆਂਗੇ।
ਠੀਕ ਆ ਬਾਈ। ਅੱਛਾ, ਹੁਣ ਦੁੱਧ ਦੇ ਥੱਲੇ ਚੌਦਾਂ ਲੀਟਰ ਕੰਡੇ ਵਾਲਾ ਤਿਆਰ ਆ।
ਹਾਂਜੀ ਹਾਂਜੀ, ਕੰਡੇ ਪੂਰੀ ਠੰਡ, ਪੂਰੀ ਠੰਡੀ ਹੈ ਜੀ।
ਠੀਕ ਆ। ਚੋਣ ਚਾਣ ਨੂੰ ਮੰਨ ਲਓ ਓਕੇ ਦੀ ਰਿਪੋਰਟ ਆ। ਠੀਕ ਆ। ਕੋਈ ਮੰਨ ਕਈ ਵਾਰੀ ਹੀਟ ਹੂਟ ਤਾਂ ਨਹੀਂ ਕੱਢੀ, ਬਣੀ ਬੁਣੀ ਤਾਂ ਨਹੀਂ?
ਨਹੀਂ ਨਹੀਂ, ਹਲੇ ਨਹੀਂ, ਕੁਛ ਨਹੀਂ ਕੀਤਾ।
ਹਾਂ, ਮੈਂ ਤਾਂ ਪੁੱਛਦਾ ਹੁੰਦਾ ਇਹ, ਕਈ ਵਾਰੀ ਅਗਲਾ ਜਾ ਕੇ ਗਰਮ ਚੀਜ਼ ਦੇ ਦਿੰਦਾ ਜੀ। ਨਹੀਂ, ਠੀਕ ਆ ਜੀ, ਠੀਕ ਆ ਮਹਾਰਾਜ, ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਕੁਛ ਨਹੀਂ ਕਰਦੇ ਜੀ। ਹਾਂਜੀ,
ਅੱਛਾ, ਇਹ ਹੋ ਗਈ ਆਪਣੇ ਦੋ ਨੰਬਰ। ਤਿੰਨ ਨੰਬਰ ਵਾਲੀ ਗਾਂ ਜਿਹੜੀ ਵੀ ਕੱਢੀਏ ਬਾਹਰ ਉਹਨੂੰ ਵੀ ਇੱਧਰ ਲੈ।
ਤਿੰਨ ਨੰਬਰ ਦੇ ਅੰਦਰ ਆਈ।
ਅੱਛਾ ਮਹਾਰਾਜ, ਇਹਦੀ ਕੀ ਡਿਟੇਲ ਆ ਜੀ?
ਇਹਨੇ ਦੋ ਮਹੀਨੇ ਕਹਿੰਦੇ ਸੀ ਸੂਈ ਨੂੰ, ਤੇ ਆਪਾਂ ਤਿੰਨ ਮੰਨ ਕੇ ਲਈ ਆ।
ਠੀਕ ਹੈ ਜੀ, ਠੀਕ ਹੈ, ਖਰੀਦੀ ਆਪਣੀ। ਠੀਕ ਹੈ ਜੀ, ਤੇ ਵਪਾਰ ਦਾ ਕੰਮ ਆ ਫਿਰ ਬਾਈ?
ਹਾਂਜੀ, ਖਰੀਦੀ ਆ। ਹਾਂਜੀ।
ਠੀਕ, ਚਲੋ ਵਧੀਆ ਗੱਲ ਆ ਬਾਈ, ਬਹੁਤ ਵਧੀਆ। ਇਹਦੇ ਨਾਲ ਦੁੱਧ ਕਿੰਨਾ ਬਾਈ?
ਹਾਂ ਨਹੀਂ, ਛੇ ਕਿੱਲੋ ਦੁੱਧ ਹੈਗਾ, ਪਰ ਹੈ ਸੱਤ, ਆਪਾਂ ਛੇ ਕਹਿੰਦੇ ਆ ਦੋਵਾਂ ਡੰਗਾਂ ਦਾ।
ਦੋਵਾਂ ਡੰਗਾਂ ਦਾ। ਤੇ ਗੱਬਣ ਗੁੱਬਣ ਕੋਈ ਦੱਸਿਆ ਉਹਨਾਂ ਨੇ ਕਿ ਨਹੀਂ?
ਨਹੀਂ, ਅੱਜ ਹੀਟ ਚ ਆਈ।
ਅੱਜ ਹੀਟ ਦੇ ਵਿੱਚ ਆ।
ਹਾਂਜੀ, ਪੂਰੀ ਠੰਡੀ ਆਈ।
ਤੇ ਉਹਦੀ ਚੋਣ ਚਾਣ ਨੂੰ ਠੰਡੀ ਆ। ਇਹ ਕਿੰਨੇ ਦੀ ਦੇ ਦਈਏ? ਕਈ ਵਾਰੀ ਕਿਸੇ ਦੀਆਂ ਮਈਆਂ ਮਈਆਂ ਕੱਟ।
ਇਹ ਦਸ ਹਜ਼ਾਰ ਦੀ ਦੇ ਦੇਣੀ, ਹਾਂ ਨਾ ਹੀ ਆ ਜੀ।
ਅੱਛਾ ਯਾਰ, ਲੈ ਕਿਆ ਬਾਤ ਆ ਬਾਈ।
ਹਾਂਜੀ,
ਲਿਆਈ ਬਾਹਰ ਨੂੰ ਤਾਂ ਮੈਨੂੰ ਤਾਂ ਵਿਖਾ ਜਾ ਯਾਰ ਕਿ ਚੰਗੀ ਗਾਂ ਬਾਹਲੀ ਚੰਗੀ ਨਾ ਹੋਵੇ ਤਾਂ ਪਤਾ ਨਾ।
ਲਿਆ ਪ੍ਰਦੀਪ। ਨਹੀਂ, ਵੈੜ ਬਹੁਤ ਚੰਗੀ, ਸਿਰਫ ਸਿੰਘ ਥੋੜਾ ਜਿਹਾ ਕਰਦਾ
ਸਿੰਘ ਕੀ ਕਹਿੰਦੇ ਆ ਯਾਰ, ਜਿਹਨਾਂ ਦੀਆਂ ਮੱਝਾਂ ਸੂਣ ਵਾਲੀਆਂ ਦੁੱਧ ਪੀ ਕੇ ਫਿਰ ਵੇਚ ਦੇਣਗੇ ਯਾਰ।
ਬਾ, ਉਹ ਤੇ ਮਾਨ ਤਾਨ ਕਰ ਦਿਆਂਗੇ, ਇਹ ਨਹੀਂ ਗੱਲ ਨਹੀਂ।
ਹੈਂ, ਨਹੀਂ ਨਹੀਂ ਠੀਕ ਆ ਯਾਰ, ਓਕੇ ਬਾਈ, ਜਾਤ ਜੂਤ ਵਾਲੀ ਆ ਯਾਰ।
ਹਾਂ
ਨਹੀਂ ਠੀਕ ਆ ਬਾਈ ਯਾਰ, ਕੋਈ ਮਾੜੀ ਨਹੀਂ ਯਾਰ।
ਹਾਂਜੀ,
ਇਹ ਤਾਂ ਪਹਿਲਾਂ ਨਹੀਂ ਹੈ, ਹੁਣ ਇਹ ਚੋਕ ਚੋਈ ਹੋਈ ਆ ਹੁਣ।
ਪਹਿਲਣ ਵੈੜ ਆਈ ਇਹ, ਪਹਿਲੇ ਸੂਏ ਸੂਈ ਆ, ਹੁਣੇ ਚੋਈ ਆਈ। ਉਹ ਬੰਦੇ ਨੇ ਪਹਿਲਾਂ ਕਹਿ ਕਹਿੰਦਾ ਆਉਣੇ ਆਉਣੇ, ਮੁੜ ਕੇ ਆਇਆ ਨਹੀਂ, ਤੇ ਫਿਰ ਮੈਂ ਮੈਂ ਚੋਲ ਗਏ।
ਠੀਕ ਆ ਬਾਈ, ਠੀਕ ਆ ਵੀ ਸੌਦਾ ਹੋਇਆ ਸੀ ਇਹਦਾ।
ਹਾਂ, ਸੌਦਾ ਹੋਇਆ ਸੀਗਾ ਜੀ, ਬਸ ਦਸ ਹਜ਼ਾਰ ਚੋਂ ਮਾਨ ਤਾਨ ਕਰ ਦਿਆਂਗੇ ਜੀ, ਤੁਸੀਂ ਆਪ ਹੀ ਕਰਾ ਦਿਓ।
ਹੁਣ ਦੇਣੀ ਕਿੰਨੇ ਦੀ ਆ ਯਾਰ? ਕਿੰਨਾ ਕਰ ਦਈਏ? ਜਾਣਦੇ ਆ ਸੱਤ ਹਜ਼ਾਰ ਦੇ ਹੈ, ਅੱਠ ਦੀ ਜਾਣ ਦੇ ਚੱਲ ਯਾਰ, ਨਿਬੇੜ ਦੇ।
ਨਹੀਂ, ਸੱਤ ਨੌ ਦੀ ਦੇ ਦਿਆਂਗੇ, ਚੱਲ ਦੇ ਦਿਆਂਗੇ।
ਠੀਕ ਹੈ ਹੁਣ। ਅੱਛਾ, ਨੰਬਰ ਕਿੰਨਾ ਬਾਈ ਆਪਣਾ ਜੀ?
ਮੇਰਾ ਜੀ ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ, ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ।
ਇੱਕ ਵਾਰੀ ਹੋਰ ਆਉਂਦੀ ਹੈ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਰਾਬਤਾ ਕਾਇਮ। ਪਿੰਡ ਜੋਗੇ ਵਾਲਾ, ਜ਼ਿਲ੍ਹਾ ਮੋਗਾ, ਮੋਗੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਜਦੋਂ ਤੁਸੀਂ ਰੋਡ ਦੇ ਉੱਤੋਂ ਉੱਤਰ ਕੇ ਜੋਗੇ ਵਾਲੇ ਪਿੰਡ ਦੇ ਵੱਲ ਨੂੰ ਐਂਟਰੀ ਕਰੋਗੇ ਤਾਂ ਤੁਹਾਨੂੰ ਜਿਹੜਾ ਬਾਈ ਦਾ ਨੰਬਰ ਸਕਰੀਨ ਉੱਤੇ ਲਾਇਆ ਹੋਇਆ, ਗੱਲਬਾਤ ਕਰ ਲਿਓ। ਨੇੜੇ ਹੀ ਮਿੱਤਰੋ ਘਰ ਆ ਬਾਈ ਦਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।